ਤੇ ਉਹਨਾਂ ਦਾ ਡਿੜਬਾ ਤੇ ਆਪਣਾ ਧੂਰੀ ਤੇ ਲੋਂਗੋਵਾਲ ਵਿੱਚ ਸੀ ਸੁਣਾਓ ਸੁਣਾ ਵੀ ਸੁਣਾਓ ਹਾਂਜੀ ਅੱਜ ਜ਼ਰਤੋਂ ਕਰੀਏ ਜੀ ਹਾਂਜੀ ਸਰ ਹਾਂਜੀ ਬੇਸਿਕਲੀ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ ਜਿਹੜੀ 195 ਨੰਬਰ ਐਫ ਆਰ ਹੋਈ ਸੀਗੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ ਦੇ ਵਿੱਚ ਪਿਛਲੇ ਮਹੀਨੇ ਇਹਨਾਂ ਦੇ ਅਰੈਸਟ ਤੋਂ ਬਾਅਦ ਸਨੁਭਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ ਰੂਪਨਗਰ ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾ ਨਗਰ ਹਰਿਆਣਾ ਦੇ ਵਿੱਚ ਇਹ ਇੰਟਰ ਸਟੇਟ ਗੈਂਗ ਦੇ ਤਿੰਨ ਮੈਂਬਰ ਨੇ ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ ਉਹਨਾਂ ਵਿੱਚੋਂ ਹੈ ਅਜੇ ਕੁਮਾਰ, ਅਮਿਤ ਸ਼ਰਮਾ ਤੇ ਸੁਨੀਲ ਕੁਮਾਰ ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ ਇਹ 32 33 ਸਾਲ ਦੀ ਉਮਰ ਦੇ ਨੇ ਤੇ ਇਹ ਮੁਹੱਲੇ ਦੇ ਰਹਿਣ ਵਾਲੇ ਨੇ ਜਿਹੜਾ ਸੁਨੀਲ ਕੁਮਾਰ ਹੈ ਇਹ 36 ਸਾਲ ਦਾ ਹੈ ਤੇ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ ਜੋ ਸਰਗਨਾ ਹੈ ਇਸ ਗਿਰੋਧਾ ਉਸ ਦੇ ਖਿਲਾਫ 4 ਮੁਕਦਮੇ ਦਰਜ ਨੇ ਤੇ ਜਿਹੜਾ ਸੁਨੀਲ ਜਿਹੜਾ ਅਮਿਤ ਸ਼ਰਮਾ ਹੈ ਉਸ ਦੇ ਖਿਲਾਫ 3 ਮੁਕਦਮੇ ਦਰਜ ਨੇ ਜੋ ਫਤਿਹਗੜ ਸਾਹਿਬ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ ਹੁਣ ਇਹਨਾਂ ਦੀ ਅਰੈਸਟ ਜੋ ਪਾਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾਲਨ ਪਲੱਸ ਅਸੀਂ ਇਹ ਵੀ ਹੋਰ ਤਫ਼ਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ ਅਗਰ ਇਹਨਾਂ ਨੇ ਹੋਰ ਵੀ ਕੋਈ ਵਾਅਦਾਦ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਹੈ ਰੋਜ਼ਮਰਰਾ ਦੇ ਚੋਰੀਆਂ ਟਕੈਤੀਆਂ ਦੇ ਮਾਮਲੇ ਸਾਹਮਣੇ ਆ ਰਹੇ ਉਸ ਤੇ ਨਖ ਪੈਣ ਦਾ ਇੱਕ ਸੰਗਰੂਪ ਪੁਲਿਸ ਦਾ ਵੱਡਾ ਉਪਰਾਲਾ ਹੈ ਕਿਵੇਂ ਕਰਦੇ ਕਿਵੇਂ ਸੀ ਜਦੋਂ ਤੁਸੀਂ ਦੱਸੇ ਵੀ ਕੋਰੀਅਰ ਕੰਪਨੀਆਂ ਨੂੰ ਜਾ ਕੇ ਅਟੈਕ ਕਰਦੇ ਸੀ ਇਸ ਤਰੀਕੇ ਦਾ ਪਲਾਨ ਸੀ ਇਹਨਾਂ ਨੇ ਕਿਵੇਂ ਕੰਮ ਕਰਦੇ ਇਨਰ ਦਾ ਫੋਕਸ ਇਹੀ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਆਂਜ਼ ਐ ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ ਉਸ ਦੀ ਇਹ ਚੋਰੀ ਕਰ ਦਿੰਦੇ ਸੀ। ਚੱਕਦੇ ਸੀ ਉਹਨਾਂ ਦੇ ਕੋਰੀਅਰ ਦੇ। ਨਹੀਂ ਜੀ ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਚੋਈ ਚੀਜ਼ ਮਿਲ ਜਾਏ ਉਹ ਚੱਕਦੇ ਸੀ। ਇਹਨਾਂ ਨੇ ਤਾਂ ਪਹਿਲਾਂ ਵੀ ਕੋਈ ਪਰਚੇ ਦਰਜ ਕੀ। ਇਹਨਾਂ ਤੇ ਹਾਂ ਜੀ ਜਿਹੜਾ ਅਜੇ ਕੁਮਾਰ ਸਰਗਨਾ ਹੈ ਉਸ ਤੇ ਚਾਰ ਮੁਕਤਮੇ ਪਹਿਲਾਂ ਤੋਂ ਦਰਜ ਨੇ ਜਿਹੜਾ ਅਮਿਤ ਸ਼ਰਮਾ ਹੈ ਪੋਸਤੇ ਤਿੰਨ ਮੁਕਦਮੇ ਨੇ ਜਿੰਨਾਂ ਵਿੱਚੋਂ ਇੱਕ ਮੁਕਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕਦਮੇ ਮੁਹੱਲੀ ਜ਼ਿਲ੍ਹੇ ਦੇ ਨੇ ਇਹ ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ ਜੋ ਇਹਨਾਂ ਦੇ ਕਹਿੰਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ ਪਰ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ ਹਾਂ ਜੀ ਜੇ ਕੁਮਾਰ ਨੇ ਜਿਹੜੇ ਮੈਕੈਨੀਕਲ ਇੰਜੀਨੀਅਰ ਨੇ ਬਲਕਿ ਫੇਰਜ਼ਗਰੀ ਤੁਹਾਨੂੰ ਲੱਗਦਾ ਹੈਗਾ ਕਿ ਜਿਹੇ ਇਸ ਮਸਲੇ ਤੋਂ ਹੋਰ ਤੱਕ ਦਾ ਨਹੀਂ ਜੀ ਬੇਸਿਕਲੀ ਤਾਂ ਇਹਨਾਂ ਦੇ ਚ ਇਹ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਮਿਲ ਕੇ ਆਸਾਨੀ ਨਾਲ ਪੈਸੇ ਕਮਾਣ ਦੇ ਵਿਚਾਰ ਨਾਲ ਇਹ ਵਾਰਦਾਤ ਤੁਹਾਨੂੰ ਇੰਜਾਮ ਦਿੱਤਾ ਹੈ ਜੀ ਤਾਂ ਇਹਨਾਂ ਦੇ ਨਾਲ ਹੋਰ ਵੀ ਬੰਦੇ ਨਾਲ ਲਖਤ ਹੋ ਰਹੇ ਨੇ ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮੈਂਬਰ ਹੀ ਹੈਗੇ ਜਿਹੜੇ ਸਰਗਨਾ ਹੈਗੇ ਅਜੇ ਕੁਮਾਰ ਉਹਨਾਂ ਨਾਲ ਦੋ ਮੈਂਬਰ ਹੋਰ ਸੀਗੇ ਇਹ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਣ ਹਾਲੇ ਸਾਡੇ ਸਾਹਮਣੇ ਇਹ 8 ਮੁਕਦਮੇ ਆਏ ਨੇ ਅਸੀਂ ਹੋਰ ਤਫਤੀਸ਼ ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਰਿਕਾਰਡ ਸਾਹਮਣੇ ਆਏਗਾ ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ ਕਿ ਬੰਦੇ ਵੱਗ ਵੀ ਸਕਦੇ ਨਹੀਂ ਨਹੀਂ ਜੀ ਹਾਲੇ ਤੱਕ ਇਹ ਮੈਂਬਰ ਤਿੰਨ ਹੀ ਹੈਗੇ ਔਰ ਔਰ ਹੁਣੇ ਤੱਕ ਦੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਇੰਜਾਮ ਦੇ ਰਹੇ ਸੀਗੇ ਤੂੰ ਤੱਕ ਕਿੰਨਾ ਕੈਸ਼ ਜਿਹੜਾ ਇਹਨਾਂ ਨੇ ਲੁੱਟਿਆ ਕਿਉਂਕਿ 3 ਲੱਖ ਸੰੂਦਾ ਜੀ ਇਹਨੀਆਂ ਸਾਰੀਆਂ ਵਾਰਦਾਤਾਂ ਮੰਨ ਲਈ ਤਾਂ ਕੈਸ਼ ਵੀ ਬੰਦੇ ਉਹਨੇ ਵੀ ਕਿਤੋਂ ਕਿਤੋਂ ਕਿੰਨਾ ਕਿ ਨਹੀਂ ਹੋ ਹਲੇ ਤਫਤੀਸ਼ ਚੱਲ ਰਹੀ ਹੈ ਰਿਕਵਰੀ ਜਿਹੜੀ ਹੈ ਉਹ 1 ਲੱਖ ਰੁਪਏ ਦੀ ਹੋਈ ਹੈ ਹਲੇ ਤੱਕ ਜਿਹੜੀ ਕੈਸ਼ ਨਹੀਂ ਪਤਾ ਲੱਗਿਆ ਜਿਹੜੀ ਕੈਸ਼ ਨਹੀਂ ਉਹ ਉਹ ਹਲੇ ਇਨਵੈਸਟੀਗੇਸ਼ਨ ਦਾ ਮੁੱਦਾ ਹੈ ਮਿਲ ਤਾਂ ਕਿੱਥੋਂ ਕਿੱਥੇ ਗਏ ਨੇ ਸੰਗਰੂਰ ਤੋਂ ਪਰਵਿੰਦਰ ਸਿੰਘ ਦਾ ਕੀ ਰੋਲ ਹੈ ਜੀ ਇਹਨਾਂ ਸਬੰਧ ਵਿੱਚ ਉਹ ਜੀ ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ ਉਸ ਦਾ ਹਲੇ ਅਸੀਂ ਜੋ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਏਗੀ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ ਉਸ ਤੇ ਬਾਅਦ ਸਾਨੂੰ ਹੋਰ ਕਲੈਰਿਟੀ ਹੋਏਗੀ ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ ਦੋ ਬਣੇ ਤਿੰਨ ਤਿੰਨ ਬਟ ਇੱਕ ਹੋਰ ਵੀ ਅਕਿਊਜ਼ ਹੈਗਾ ਜੀ ਤਿੰਨ ਫੜੇ ਆ ਸੀ